ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਨਾਲ ਤੇ ਨਾਲ ਉਹਦੇ ਬਾਰੇ ਗੱਲ ਕਰਨੀ ਹੈ। ਤੁਹਾਨੂੰ ਪਤਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਜੈਨੋਸਾਈਡ ਹੋਇਆ, ਸਿੱਖਾਂ ਦਾ ਕਤਲੇਆਮ ਹੋਇਆ ਬਹੁਤ ਬੁਰੀ ਤਰ੍ਹਾਂ ਨਾਲ ਦਿੱਲੀ, ਬਾਕੀ ਹਰ ਸਾਰੇ ਇੰਡੀਆ ਦੇ ਵਿੱਚ। ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜੋ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਹੋਇਆ ਸੀ, ਉਹਦੇ ਲਈ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਮਤੇ ਪਾਏ ਗਏ ਔਰ ਸਿੱਖ ਜੈਨੋਸਾਈਡ ਹਫਤਾ ਡਿਕਲੇਅਰ ਕੀਤਾ ਗਿਆ ਔਰ ਇਹਦੀ ਨਿੰਦਾ ਕੀਤੀ ਗਈ, ਕਈ ਵਾਰ ਕੀਤਾ ਗਿਆ। ਬ੍ਰਿਟਨ ਦੀ ਪਾਰਲੀਮੈਂਟ ਦੇ ਵਿੱਚ ਇੱਕ ਮਤਾ ਲਿਆਂਦਾ ਜਾ ਰਿਹਾ ਸੀਗਾ ਕਿ ਇਸ ਹਫਤੇ ਨੂੰ ਸਿੱਖ ਜੈਨੋਸਾਈਡ ਹਫਤਾ ਘੋਸ਼ਿਤ ਕੀਤਾ ਜਾਵੇ ਔਰ ਇਹਦੀ ਨਿੰਦਾ ਕੀਤੀ ਜਾਵੇ, ਭਾਰਤ ਸਰਕਾਰ ਤੇ ਦਬਾਅ ਪਾਇਆ ਜਾਵੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੇ ਲਈ। ਪਰ ਤੁਹਾਨੂੰ ਪਤਾ ਕਿ ਇੱਕ ਕਹਾਵਤ ਵੀ ਹੈ ਕਿ ਸਿੱਖਾਂ ਨੂੰ ਕੋਈ ਹੋਰ ਨਹੀਂ ਮਾਰ ਸਕਦਾ, ਸਿੱਖਾਂ ਨੂੰ ਜਦੋਂ ਮਾਰਦੇ ਆ ਗੱਦਾਰ ਮਾਰਦੇ ਆ ਜਾਂ ਆਪਣੇ ਮਾਰਦੇ ਆ। ਇਹੀ ਇੱਕ ਬਿਮਾਰੀ ਸਾਡੀ ਸ਼ੁਰੂ ਤੋਂ ਰਹੀ ਆ ਔਰ ਹੁਣ ਵੀ ਚੱਲ ਰਹੀ ਆ। ਤੇ ਇਹ ਮਤਾ ਜਿਹੜਾ ਲਿਆਂਦਾ ਹੋਇਆ ਸੀ, ਇਹ ਪਾਸ ਹੋ ਜਾਣਾ ਸੀ, ਪਰ ਸਾਡੇ ਹੀ ਕੁਝ ਲੋਕਾਂ ਨੇ ਇਹਦੇ ਖਿਲਾਫ ਅਪੀਲਾਂ ਕੀਤੀਆਂ ਤੇ ਉਹ ਮਤਾ ਜਿਹੜਾ ਵਾਪਸ ਲੈ ਲਿਆ ਗਿਆ ਵਾ। ਤੁਹਾਨੂੰ ਪਤਾ ਹੋਣਾ ਜਿਹਦਾ ਬ੍ਰਿਟਨ ਦੀ ਪਾਰਲੀਮੈਂਟ 'ਚ ਉਹ ਮਸਾ ਮਤਾ ਜਿਹੜਾ ਵਾਪਸ ਲੈ ਲਿਆ ਗਿਆ ਵਾ। ਤੇ ਉਹ ਛੋਟੀ ਜਿਹੀ ਆ ਵੀਡੀਓ ਦੇਖੋ, ਜਿਹੜਾ ਉਹਨਾਂ ਨੂੰ ਲਾਹਨਤਾਂ ਪੈ ਰਹੀਆਂ, ਉਹਨਾਂ ਗੱਦਾਰਾਂ ਨੂੰ ਕੁਝ ਨੌਜਵਾਨ ਜੋ ਲਾਹਨਤਾਂ ਪਾ ਰਹੇ ਆ। ਆ ਦੇਖੋ ਵੀਡੀਓ।
ਤੁਸੀਂ ਕਿਉਂ ਤੁਸੀਂ ਜੈਨੋਸਾਈਡ ਦੇ ਖਿਲਾਫ, ਤੁਸੀਂ ਮੋਸ਼ਨ ਦੇ ਖਿਲਾਫ ਜਿਹੜਾ ਪਾਰਲੀਮੈਂਟ ਵਿੱਚ ਪਾਸ ਕਰਨਾ ਸੀ, ਉਹਦੇ ਖਿਲਾਫ ਤੁਸੀਂ ਕਿਉਂ, ਪੰਥ ਦੇ ਖਿਲਾਫ ਤੁਸੀਂ
ਨਹੀਂ ਨਹੀਂ, ਇੱਕ ਮਿੰਟ ਗੱਲ ਸੁਣੋ। ਤੁਹਾਨੂੰ ਕਿਹਨੇ ਕਿਹਾ ਵੀ ਅਸੀਂ ਜੈਨੋਸਾਈਡ ਦੇ ਫੇਵਰ ਜਿਹੜੇ ਖਿਲਾਫ ਨਹੀਂ ਗੇ?
ਲੱਗਦੇ ਆ ਤੁਸੀਂ ਵੀਡੀਓ ਵਿੱਚ।
ਨਹੀਂ, ਕੋਈ ਕੋਈ ਨਹੀਂ, ਤੇ ਇਹ ਤੁਹਾਡਾ ਗੱਲ ਲਿਸਨ, ਜੇ ਨਹੀਂ ਨਹੀਂ, ਇੱਕ ਇੱਕ ਮਿੰਟ, ਦੇਖ, ਜੇ ਜੇ ਤੇ ਗੱਲ ਸੁਣਨੀ ਹੈ, ਮੇਰੀ ਗੱਲ ਸੁਣ, ਜੇ ਤੇ ਕਾਕਾ ਗੱਲ ਸੁਣਨੀ ਹੈ, ਗੱਲ ਸੁਣੋ।
ਤੁਸੀਂ ਤੁਸੀਂ ਦੋ ਤੁਸੀਂ ਦੋਨਾਂ ਨੇ ਕੇਪੀਐਸ ਸਟਾਈਲ ਪੱਗਾਂ ਬੰਨੀਆਂ ਹੋਈਆਂ, ਮੁੱਛਾਂ ਉੱਪਰ ਨੂੰ ਵੱਟ ਚਾੜੇ ਹੋਏ, ਕਿਹੜੇ ਵੱਟ ਤੁਸੀਂ ਚਾੜੇ ਹੋਏ ਆ? ਗੱਦਾਰ ਆ ਤੁਸੀਂ ਪੰਥ ਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਾਤਲ ਆ ਤੁਸੀਂ ਸਿੱਖਾਂ ਦੇ, ਕਾਤਲ ਆ ਤੁਸੀਂ ਸਿੱਖਾਂ ਦੇ, ਕਾਤਲ ਸਿੱਖਾਂ ਦੇ।
ਉਹ ਭਾਈ, ਉਹ ਗੱਲ ਕਰੋ, ਇਹ ਨਹੀਂ ਕਿ
ਗਾਂ ਮੂਤਰ ਪੀਓ ਜਾ ਕੇ ਤੁਸੀਂ, ਗਾਂ ਮੂਤਰ ਪੀਓ, ਗਾਂ ਮੂਤਰ ਪੀਓ ਜਾ ਕੇ। ਪੰਥ ਦੇ ਗੱਦਾਰ, ਗੰਦ ਪਾਇਆ ਹੈ ਤੁਸੀਂ, ਗੰਦ ਪਾਇਆ ਹੈ।
ਬਹੁਤ ਸਾਰੇ ਇੰਡੀਆ ਦੇ ਦਲਾਲ ਆ ਜਿਹੜੇ ਉਹ ਸਾਡੇ ਭੇਸ ਦੇ ਵਿੱਚ ਹਰ ਜਗ੍ਹਾ ਮੌਜੂਦ ਹੈ ਤੇ ਉਹ ਸਾਡੀਆਂ ਜੜ੍ਹਾਂ ਵੱਢਣ ਦੀ ਹਰ ਸਮੇਂ ਕੋਸ਼ਿਸ਼ ਕਰਦੇ ਆ ਵੀ ਇਹਨਾਂ ਦਲਾਲਾਂ ਦਾ ਕੰਮ ਹੈ। ਇਹਨਾਂ ਨੇ ਰਲ ਕੇ ਕਾਫੀ ਲੋਕਾਂ ਨੇ ਜੋ ਹੈ ਇਹਦੇ ਖਿਲਾਫ ਅਪੀਲ ਪਾਈ ਸੀ ਤੇ ਉਹ ਵਾਪਸ ਲੈ ਲਿਆ ਗਿਆ ਵਾ। ਤੇ ਤੁਸੀਂ ਵੀ ਇਹਨਾਂ ਬੰਦਿਆਂ ਨੂੰ ਪਛਾਣ ਲਓ ਕਿ ਕਿਹੜੇ ਆ ਤੇ ਇਹਨਾਂ ਤੋਂ ਅੱਗੇ ਤੋਂ ਬਚ ਕੇ, ਔਰ ਜਿੱਥੇ ਮਿਲਣ ਇਹਨਾਂ ਦਾ ਆਦਰ ਪਾਣੀ ਵੀ ਕਰਨਾ ਜ਼ਰੂਰੀ ਆ। ਸਿੱਖ ਜੈਨੋਸਾਈਡ ਉੱਨੀ ਸੌ ਚੁਰਾਸੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਨਵੰਬਰ 'ਚ ਕੀਤਾ ਗਿਆ ਸੀ। ਦਿੱਲੀ ਤੇ ਕਾਨਪੁਰ, ਬਾਕੀ ਹੋਰ ਬਹੁਤ ਸਾਰੀਆਂ ਜਗ੍ਹਾ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਜਿੰਦਾ ਸਾੜ ਦਿੱਤੇ ਗਏ ਜਾਂ ਮਾਰ ਦਿੱਤੇ ਗਏ, ਜਨਾਨੀਆਂ ਦੀ ਬੇਪਤੀ ਕੀਤੀ ਗਈ, ਕੁੜੀਆਂ ਦੀ ਬੇਪਤੀ ਕੀਤੀ ਗਈ, ਸਮਾਨ ਲੁੱਟਿਆ ਗਿਆ, ਬਹੁਤ ਬੁਰੀ ਹਾਲਤ ਹੋਈ, ਲੇਕਿਨ ਕਾਤਲ ਕੋਈ ਵੀ ਨਹੀਂ ਇਹਨਾਂ ਚੀਜ਼ਾਂ ਦਾ। ਸਰਕਾਰੀ ਸਮਰਥਿਤ ਇਹ ਜੈਨੋਸਾਈਡ ਸੀ।